ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅੱਜ ਦੀ ਜੋ ਵੀਡੀਓ ਆ Malout Tractor Mandi ਦੀ ਆ। ਸੀਜ਼ਨ ਨੇੜੇ ਆਉਂਦਾ ਜਾਂਦਾ ਕਰਕੇ ਕਾਫੀ ਰੌਣਕਾਂ ਵੱਧ ਚੁੱਕੀਆਂ ਮੰਡੀ ਤੇ। ਸੋ ਆਪਾਂ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ ਸ਼ੁਰੂ, ਕਿਹੜੇ ਕਿਹੜੇ ਮਾਡਲ ਦੀ ਕੀ ਕੀ ਡਿਮਾਂਡ ਆ, ਕਿੰਨੀ ਕੁ ਤੇਜ਼ੀ ਆ, ਤੁਸੀਂ ਜ਼ਰੂਰ ਅੰਦਾਜ਼ਾ ਲਾ ਲਿਓ ਵੀਡੀਓ ਤੋਂ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਫਾਰਮ 60, 2006 ਮਾਡਲ ਆ, 2,70,000 ਰੁਪਈਆ ਮਾਲਕ ਦੀ ਡਿਮਾਂਡ ਆ। MRF ਦੇ ਟਾਇਰ ਆ, 13 ਦੇ ਟਾਇਰਾਂ 'ਚ ਆ, ਬਿਲਕੁਲ ਨਵੇਂ ਟਾਇਰ ਆ, ਚਾਰੇ ਟਾਇਰ ਬਿਲਕੁਲ ਓਕੇ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। 6 ਦੀ ਡਿਮਾਂਡ ਜੋ ਤੁਹਾਨੂੰ ਦੱਸ ਦਿੱਤੀ ਹੈ 270 ਆ ਜੀ। ਉਹਦੇ ਨਾਲ ਆ ਗਿਆ ਸਕਾਟ 340 ਜੀ,
ਚਾਹੀਦਾ 2 ਮਹੀਨੇ ਪਏ ਹੋਰ।
ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। 98 ਮਾਡਲ ਆ, 1,45,000 ਰੁਪਈਆ ਡਿਮਾਂਡ ਆ। ਉਸਦੇ ਨਾਲ ਆ ਗਿਆ ਜੀ ਮਹਿੰਦਰਾ 265, 99 ਮਾਡਲ ਆ, 1,90,000 ਰੁਪਈਆ ਮਾਲਕ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਦੀ ਕੰਡੀਸ਼ਨ ਜੋ 50 ਤੋਂ 55 ਪੈਸੇ ਕਹਿ ਸਕਦੇ ਹਾਂ, ਫਰੰਟ ਦੇ ਟਾਇਰ ਵੀ ਸਾਫ਼ ਹੈ, ਪੰਜਾਬ ਨੰਬਰ ਆ। ਉਸ ਦੇ ਨਾਲ ਆ ਗਿਆ ਮੈਸੀ ਫਰਗੂਸਨ, ਡਬਲ ਕਲੱਚ ਆ, 2002 ਮਾਡਲ ਆ, 1,90,000 ਰੁਪਈਆ ਡਿਮਾਂਡ ਆ। MRF ਦੇ ਟਾਇਰ ਆ, 14 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਆਪਾਂ 50 55 ਪੈਸੇ ਕਹਿ ਸਕਦੇ ਹਾਂ, ਫਰੰਟ ਦੇ ਟਾਇਰ ਬਿਲਕੁਲ ਨਵੇਂ। ਉਹਦੇ ਨਾਲ ਆ ਗਈ 242 ਆਇਸ਼ਰ, 2004 ਮਾਡਲ ਆ, 1,35,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਖਤਮ, ਫਰੰਟ ਦੇ ਟਾਇਰ ਜੋ ਨਵੇਂ ਆ ਜੀ। ਉਹਦੇ ਨਾਲ ਆ ਗਿਆ 3630 ਨਿਊ ਹਾਲੈਂਡ ਵਾਲਿਆਂ ਦਾ, 2002 ਮਾਡਲ ਆ, 2,80,000 ਰੁਪਈਆ ਮਾਲਕਾਂ ਦੀ ਡਿਮਾਂਡ ਆ। 16 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦੀ ਠੀਕ ਠਾਕ ਪਈ ਆ, ਸਾਫ਼ ਪਈ ਹੈ ਗੁੱਡੀ, ਫਰੰਟ ਦੇ ਟਾਇਰ ਵੀ ਸਾਫ਼ ਹੈ ਜੀ। ਪੰਜਾਬ ਨੰਬਰ PB 31 Mansa ਦਾ ਨੰਬਰ ਹੈ ਜੀ। ਉਹਦੇ ਨਾਲ ਆ ਗਿਆ ਜੀ 475, ਰਾਜਸਥਾਨ ਨੰਬਰ ਆ, 95 ਮਾਡਲ ਆ, 1,45,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ 50 55 ਪੈਸੇ ਕਹਿ ਸਕਦੇ ਆ, 12 ਦੇ ਟਾਇਰਾਂ 'ਚ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 855, 2009 ਮਾਡਲ ਆ, 3,40,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਬੈਕ ਸਾਈਡ ਦੇ ਟਾਇਰ 40 ਕੁ ਪੈਸੇ ਗੁੱਡੀ ਕਹਿ ਸਕਦੇ ਆ, ਫਰੰਟ ਦੇ ਟਾਇਰ ਜੋ ਸਾਫ਼ ਆ ਜੀ। ਉਹਦੇ ਨਾਲ ਆ ਗਿਆ ਜੀ ਆਇਸ਼ਰ 241, 2012 ਮਾਡਲ ਆ, 2 ਲੱਖ ਰੁਪਈਆ ਮਾਲਕਾਂ ਦੀ ਪੂਰੀ ਡਿਮਾਂਡ ਆ। ਰੰਗ ਰੋਗਨ ਦਾ ਸਾਫ਼ ਆ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਤੇ ਕੰਪਨੀ ਦੇ ਟਾਇਰ ਆ, JK ਦੇ ਬੈਕ ਸਾਈਡ ਦੇ ਟਾਇਰ ਆ ਜੀ।
ਉਹਦੇ ਨਾਲ ਆ ਗਿਆ ਆਇਸ਼ਰ 99 ਮਾਡਲ, 1,35,000 ਰੁਪਏ ਮਾਲਕਾਂ ਦੀ ਡਿਮਾਂਡ ਆ। ਟਾਇਰ ਜੋ ਘਾਸੇ ਪਏ ਹੋਏ ਆ। ਉਹਦੇ ਨਾਲ ਆ ਗਈ 900 ਟੈਫੀ, ਰੰਗ ਰੋਗਨ ਦਾ ਟਰੈਕਟਰ ਸਾਫ ਆ ਜੀ, 16 ਦੇ ਟਾਇਰਾਂ 'ਚ, MRF ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ।
ਇਹ ਹੋ ਗਿਆ ਹਾਲੈਂਡ ਹੋ ਗਏ, ਉਹਨਾਂ ਨੂੰ ਦਿੱਤੇ ਹੋਏ ਆ। ਦੇਖ ਲਓ।
ਮਾਡਲ 2010 ਆ, 4 ਲੱਖ ਰੁਪਈਆ ਪੂਰਾ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ 60 ਫਾਰਮ, 2002 ਮਾਡਲ ਆ, 2,15,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਜੋ 50 ਪੈਸੇ ਕਹਿ ਸਕਦੇ ਹਾਂ ਬੈਕ ਸਾਈਡ ਦੇ। ਰੰਗ ਰੋਗਨ ਦਾ ਟਰੈਕਟਰ ਸਾਫ। ਉਸ ਦੇ ਨਾਲ ਆ ਗਿਆ 5103 ਐਸ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਰਾਜਸਥਾਨ ਦਾ ਨੰਬਰ ਹੈ ਇਹ। 2007 ਮਾਡਲ ਆ, 2,45,000 ਰੁਪਏ ਡਿਮਾਂਡ, 12 ਦੇ ਟਾਇਰਾਂ 'ਚ। ਟਾਇਰਾਂ ਦੀ ਕੰਡੀਸ਼ਨ ਜੋ ਬੈਕ ਸਾਈਡ ਦੇ ਤੇ ਫਰੰਟ ਦੀ ਬਿਲਕੁਲ ਸਾਫ਼ ਹੈ ਜੀ ਚਾਰਾਂ ਦੀ। ਉਹਦੇ ਨਾਲ ਆ ਗਿਆ ਸੋਨਾਲੀਕਾ ਰੈੱਡ ਕਲਰ 'ਚ, 2005 ਮਾਡਲ ਆ, 2,28,000 ਰੁਪਏ ਡਿਮਾਂਡ ਆ। ਰੰਗ ਰੋਗਨ ਦਾ ਤੁਸੀਂ ਦੇਖ ਸਕਦੇ ਹੋ ਜੋ ਵੀ ਇਸਦਾ ਹੈ। ਟਾਇਰ ਵੀ ਇਸ ਦੇ ਬੈਕ ਸਾਈਡ ਦੇ ਘਾਸੇ ਪਏ ਆ, ਫਰੰਟ ਦੇ ਨਵੇਂ ਆ। ਰਾਜਸਥਾਨ ਨੰਬਰ ਹੈ ਜੀ, RJ 13। ਉਹਦੇ ਨਾਲ ਆ ਗਿਆ 2010 ਮਾਡਲ ਸੋਨਾਲੀਕਾ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਫਰੰਟ ਦੇ ਟਾਇਰ ਘਾਸੇ ਪਏ ਹੋਏ ਆ। 2010 ਮਾਡਲ ਆ, 2,70,000 ਰੁਪਈਆ ਡਿਮਾਂਡ। ਤੁਹਾਡਾ ਬਈ ਇਹ ਟਰੈਕਟਰ ਇੱਥੋਂ ਲੈ ਕੇ ਕਿੰਨੇ ਟਰੈਕਟਰ ਆ?
ਹਾਂਜੀ।
ਅੱਗੇ ਕਿੰਨੇ ਟਰੈਕਟਰ ਆ ਤੁਹਾਡੇ?
ਆਪਣੇ ਆ ਇੱਕ ਆਹ ਟਰੈਕਟਰ ਕਾ ਇੱਕ ਉਹ ਤਿੰਨ ਚਾਰ ਟਰੈਕਟਰ ਆ।
ਯਾਨੀ ਕਿ ਉਹ ਚੈਂਪੀਅਨ ਤੱਕ?
ਚੈਂਪੀਅਨ, ਹਾਂਜੀ।
ਲਓ ਜੀ, ਅੱਗੇ ਵੀ ਤਿੰਨ ਟਰੈਕਟਰ ਦਿਖਾਵਾਂਗੇ ਤੇ ਉਹਨਾਂ ਦੇ ਮਾਲਕ ਮਿਲ ਗਏ। ਇਹ ਸਾਰੇ ਰਾਜਸਥਾਨ ਨੰਬਰ ਹੀ ਆ ਬਾਈ?
ਨਹੀਂ, ਇਹ ਪੰਜਾਬ ਹੈ ਜੀ।
ਆ ਪੰਜਾਬ ਆ, 2010।
ਇਹ ਗੰਗਾਨਗਰ ਦਾ ਜੀ, ਉਹ ਵੀ ਗੰਗਾਨਗਰ ਨੰਬਰ ਦਾ ਜੀ, ਚੈਂਪੀਅਨ ਜੀ।
ਚੈਂਪੀਅਨ ਵੀ। ਤੇ ਆ ਜਿਹੜਾ ਨਾਲ ਫਾਰਮ ਖੜਾ ਬਾਈ?
ਇਹ ਹਰਿਆਣਾ ਨੰਬਰ।
ਇਹ ਹਰਿਆਣਾ ਨੰਬਰ ਆ। ਬਾਈ, ਆਪਣਾ ਮੋਬਾਈਲ ਨੰਬਰ ਦੱਸਿਓ।
ਆਪਣਾ ਜੀ ਰਹੇਗਾ 987799
987799 1106।
1106।
ਤੇ ਨਾਮ ਕੀ ਹੈ ਬਾਈ ਦਾ ਜੀ?
ਜਗਮੀਤ ਸਿੰਘ।
ਜਗਮੀਤ ਸਿੰਘ ਬਾਈ ਦਾ ਨਾਮ ਆ। ਲੋਕਲ ਇੱਥੋਂ ਮਲੋਟ ਤੋਂ ਹੀ?
ਨਹੀਂ, ਹਾਂਜੀ, ਲੋਕਲ ਮਲੋਟ ਹੀ ਪਿੰਡ ਆ ਜੀ ਆਪਣਾ ਨਾਲ।
ਠੀਕ ਹੈ ਜੀ। ਲਓ ਜੀ, ਬਾਈ ਦਾ ਵਪਾਰ ਦਾ ਕੰਮ ਆ। ਆਹ ਜਿਹੜਾ ਟਰੈਕਟਰ ਅਗਲਾ ਦਿਖਾ ਰਹੇ ਆ ਵੀ ਇਸ ਬਾਈ ਦਾ, ਉਸ ਨਾਲ ਚੈਂਪੀਅਨ ਵੀ ਬਾਈ ਦਾ ਹੀ ਹੈ। ਇਹ ਹੈਗੀ ਜੀ ਫਾਰਮ 60, ਰੰਗ ਰੋਗਨ ਦਾ ਟਰੈਕਟਰ ਸਾਫ ਆ। ਬੈਕ ਸਾਈਡ ਦੇ ਟਾਇਰ ਸੀਟ ਦੇ ਆ, 14 ਦੇ ਟਾਇਰਾਂ 'ਚ ਆ। 2011 ਮਾਡਲ ਆ, 2,90,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਜੋ ਘਾਸੇ ਪਈ ਆ, ਆਪਾਂ 45 ਕੁ ਪੈਸੇ ਕਹਿ ਸਕਦੇ ਹਾਂ ਜੀ। ਉਸ ਦੇ ਨਾਲ ਆ ਗਿਆ ਜੀ 2013 ਮਾਡਲ, 3,40,000 ਰੁਪਈਆ ਡਿਮਾਂਡ ਆ, ਚੈਂਪੀਅਨ। ਟਾਇਰ ਬਿਲਕੁਲ ਚਾਰੇ ਨਵੇਂ ਆ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਸਾਫ ਆ। ਉਹਦੇ ਨਾਲ ਆ ਗਿਆ 97 ਮਾਡਲ 724, 1,37,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਤੇ ਜੋ ਘਾਸੇ ਪਈ ਹੋਈ ਹੈ। ਉਹਦੇ ਨਾਲ ਆ ਗਿਆ ਫਾਰਮ 60 2003 ਮਾਡਲ, 2,25,000 ਰੁਪਏ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਬੈਕ ਸਾਈਡ ਦਾ 60 65 ਪੈਸੇ ਆਪਾਂ ਕਹਿ ਸਕਦੇ ਹਾਂ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਹੈ। ਪੰਜਾਬ ਨੰਬਰ ਆ, 2003 ਮਾਡਲ, 225 ਡਿਮਾਂਡ। ਉਹਦੇ ਨਾਲ ਆ ਗਿਆ ਮਹਿੰਦਰਾ 475। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਫਰੰਟ ਦੇ ਟਾਇਰ ਬਿਲਕੁਲ ਸਾਫ਼ ਹੈ ਜੀ। ਬੈਕ ਸਾਈਡ ਦੇ ਟਾਇਰ ਵੀ 50 ਪੈਸੇ ਆਪਾਂ ਗੁੱਡੀ ਕਹਿ ਸਕਦੇ ਹਾਂ। 2006 ਮਾਡਲ ਆ, 2,50,000 ਰੁਪਈਆ ਡਿਮਾਂਡ ਆ। ਟਰੈਕਟਰ ਦੇਖਣ 'ਚ ਪੂਰਾ ਹੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ 35। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਆ, 13 ਦੇ ਟਾਇਰਾਂ 'ਚ, ਫਰੰਟ ਦੇ ਟਾਇਰ ਵੀ ਸਾਫ਼ ਆ। 2008 ਮਾਡਲ ਆ, ਡਿਮਾਂਡ 245। ਉਸਦੇ ਨਾਲ ਆ ਗਿਆ ਸੋਨਾਲੀਕਾ 60। ਟਾਇਰ ਚਾਰੇ ਬਿਲਕੁਲ ਸਾਫ਼ ਸੁਥਰੇ ਜੀ। ਬੈਕ ਸਾਈਡ ਦੇ ਟਾਇਰ ਵੀ ਆਪਾਂ 70 75 ਪੈਸੇ ਕਹਿ ਸਕਦੇ ਹਾਂ। ਪੰਜਾਬ ਨੰਬਰ ਆ, PB 30 Shri Muktsar Sahib ਦਾ। 2015 ਮਾਡਲ ਆ, 4,60,000 ਰੁਪਏ ਡਿਮਾਂਡ ਆ। ਤੇ ਆਪਾਂ ਟਾਇਰ ਤੁਹਾਨੂੰ ਵੇਖ ਕੇ ਜ਼ਰੂਰ ਦੱਸ ਦਿੰਦੇ ਹਾਂ, 16 ਦੇ ਟਾਇਰਾਂ 'ਚ ਹੀ ਆਉਂਦੇ ਜ਼ਿਆਦਾ, 16 ਦੇ ਟਾਇਰਾਂ 'ਚ ਹੀ ਬਿਲਕੁਲ ਗੁਡੀਅਰ ਦੇ ਟਾਇਰ ਆ। ਉਸ ਦੇ ਨਾਲ ਆ ਗਿਆ ਮਹਿੰਦਰਾ 275। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਟਾਇਰ ਜੋ ਘਾਸੇ ਪਏ ਹੋਏ ਜੀ ਇਸ ਦੇ। ਫਰੰਟ ਦੇ ਟਾਇਰ ਦੀ ਕੰਡੀਸ਼ਨ ਠੀਕ ਠਾਕ ਆ। 2011 ਮਾਡਲ ਆ, 1,95,000 ਰੁਪਈਆ ਡਿਮਾਂਡ ਆ ਮਾਲਕ ਦੀ। ਉਸ ਦੇ ਨਾਲ ਆ ਗਿਆ 750 ਸੋਨਾਲੀਕਾ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਪਾਵਰ ਸਟੀਅਰਨ, ਬੈਕ ਸਾਈਡ ਦੇ ਟਾਇਰ 50 ਪੈਸੇ ਕਹਿ ਸਕਦੇ ਆ। MRF ਦੇ ਟਾਇਰ ਆ, 14 ਦੇ ਟਾਇਰਾਂ 'ਚ ਆ ਜੀ। ਤੇ ਮਾਲਕ ਦੀ ਡਿਮਾਂਡ ਹੈਗੀ ਆ 395, 2014 ਮਾਡਲ ਹੈ। ਉਹਦੇ ਨਾਲ ਆ ਗਿਆ ਫਾਰਮ 60। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਪੋਲੋ ਕੰਪਨੀ ਦੇ ਟਾਇਰ, 14 ਦੇ ਟਾਇਰਾਂ 'ਚ ਜੀ। 2013 ਮਾਡਲ, 3,70,000 ਰੁਪਈਆ ਡਿਮਾਂਡ। ਉਹਦੇ ਨਾਲ ਆ ਗਈ ਸਵਰਾਜ 744, 2009 ਮਾਡਲ ਆ, 2,85,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ।
ਪੈਸੇ ਹੁਣੇ ਲਊਂਗਾ।
ਉਹਦੇ ਨਾਲ ਆ ਗਿਆ ਜੀ 575। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਫਰੰਟ ਦੇ ਟਾਇਰ ਵੀ ਸਾਫ਼ ਆ, ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਪਾ ਦਿੰਦੇ।
T60 ਹੈ ਜੀ, 2007 ਮਾਡਲ ਆ, 1,95,000 ਰੁਪਈਆ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ 735, 2008 ਮਾਡਲ ਆ, 1,77,000 ਰੁਪਈਆ ਡਿਮਾਂਡ ਆ। ਟਾਇਰ ਬੈਕ ਸਾਈਡ ਦੇ ਵੀ ਘਾਸੇ ਤੇ ਫਰੰਟ ਦੇ ਵੀ ਟਾਇਰ ਜੋ ਘਾਸੇ ਪਏ ਹੋਏ ਆ ਜੀ। ਉਸ ਦੇ ਨਾਲ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਜੀ, ਇੱਧਰ ਖੜੇ ਆ ਜੋ, ਤੇ ਮਾਲਕ ਦਾ ਨੰਬਰ ਵੀ ਜ਼ਰੂਰ ਸ਼ੇਅਰ ਕਰਾਂਗੇ ਇਹਨਾਂ ਟਰੈਕਟਰਾਂ ਦਾ, ਜੋ ਵੀ ਤੁਸੀਂ ਆਇਸ਼ਰ ਤੋਂ ਲੈ ਕੇ ਐਂਡ ਤੱਕ ਵੇਖੋਗੇ। 88 ਮਾਡਲ ਆ ਆਇਸ਼ਰ, ਟਾਇਰ ਬਿਲਕੁਲ ਖਤਮ ਆ ਜੀ। ਰੰਗ ਰੋਗਨ ਜੋ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨੂੰ ਦਿਖਾਈ ਦੇ ਰਿਹਾ ਵੀਡੀਓ 'ਚ। 80,000 ਰੁਪਏ ਮਾਲਕ ਦੀ ਡਿਮਾਂਡ ਆ। ਉਸ ਦੇ ਨਾਲ ਆ ਗਿਆ 265, 2006 ਮਾਡਲ ਆ, 2,20,000 ਰੁਪਏ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਓਕੇ ਆ ਜੀ ਇਸਦੇ, 12 ਦੇ ਟਾਇਰਾਂ 'ਚ। ਉਹਦੇ ਨਾਲ ਆ ਗਿਆ ਮਹਿੰਦਰਾ 275, ਰੰਗ ਰੋਗਨ ਦਾ ਟਰੈਕਟਰ ਇਹ ਵੀ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਆ। ਫਰੰਟ ਦੇ ਟਾਇਰ ਤਾਂ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰ ਆਪਾਂ ਗੁੱਡੀ 45-50 ਪੈਸੇ ਕਹਿ ਸਕਦੇ ਹਾਂ। 2007 ਮਾਡਲ ਦੀ ਡਿਮਾਂਡ 1.85। ਉਹਦੇ ਨਾਲ ਆ ਗਿਆ 2004 ਮਾਡਲ 735, 2 ਲੱਖ ਇਹਦੀ ਜੋ ਡਿਮਾਂਡ 2 ਤੋਂ ਉੱਪਰ ਆ, ਮਿਟ ਚੁੱਕਿਆ ਜੋ ਮਾਰਕਾ ਲੱਗਿਆ ਸੀ ਇੱਥੇ। ਤੇ ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਨਵੇਂ ਆ, ਫਰੰਟ ਦੇ ਟਾਇਰ ਵੀ ਸਾਫ਼ ਹੈ। ਉਹਦੇ ਨਾਲ ਹੋਰ ਆ ਗਿਆ ਜੀ ਸਵਰਾਜ 735 FE, 2007 model ਆ, 1,85,000 ਰੁਪਈਆ ਡਿਮਾਂਡ ਆ ਤੇ ਤੇਲ ਵਾਲੀਆਂ ਬ੍ਰੇਕਾਂ ਜੀ ਇਸ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 40-45 ਪੈਸੇ ਕਹਿ ਸਕਦੇ ਹਾਂ। ਉਸ ਦੇ ਨਾਲ ਆ ਗਿਆ ਸਵਰਾਜ 963, ਪੰਜਾਬ ਨੰਬਰ ਆ, PB 04 Faridkot ਦਾ, 2019 ਮਾਡਲ ਆ, 6,20,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ ਜੀ। ਲਓ ਜੀ, ਆਇਸ਼ਰ ਤੋਂ ਲੈ ਕੇ 88 ਮਾਡਲ ਤੋਂ ਲੈ ਕੇ 963 ਤੱਕ ਆਪਾਂ ਤੁਹਾਨੂੰ ਮਾਲਕ ਦਾ ਨੰਬਰ ਕਰ ਦਿੰਦੇ ਸ਼ੇਅਰ। ਕਿਸੇ ਵੀ ਬਾਈ ਨੂੰ ਇਹਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਗੁਰਪ੍ਰੀਤ ਗਿੱਲ ਬਾਈ ਦਾ ਨਾਂ, 9478557910 ਉਹਨਾਂ ਦਾ ਮੋਬਾਈਲ ਨੰਬਰ ਆ ਤੇ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਹਦੇ ਨਾਲ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ ਜੀ ਸੋਨਾਲੀਕਾ 745, ਡਬਲ ਕਲੱਚ, ਰੰਗ ਰੋਗਨ ਦਾ ਟਰੈਕਟਰ ਸਾਫ ਆ, 2006 ਮਾਡਲ, 2,35,000 ਰੁਪਏ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਪੰਜਾਬ ਨੰਬਰ ਆ PB 41 ਤੇ ਬੈਕ ਸਾਈਡ ਦੇ ਟਾਇਰ ਜੋ ਘਾਸੇ ਪਏ ਹੋਏ। ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਸਟੈਂਡਰਡ 345, 2006 ਮਾਡਲ ਆ, 1,95,000 ਰੁਪਏ ਡਿਮਾਂਡ। ਬੈਕ ਸਾਈਡ ਦੇ ਟਾਇਰ ਘਾਸੇ ਆ, ਫਰੰਟ ਦੇ ਟਾਇਰ ਜੋ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਿਆ ਜੀ 333, 2006 ਮਾਡਲ ਆ, 1,80,000 ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਬਿਲਕੁਲ ਘਾਸੇ ਪਏ। ਵੀਡੀਓ ਵੇਖਣ ਲਈ ਧੰਨਵਾਦ।